ਅਭੈ ਹੈ।
ਆਦ ਅਨੰਤ ਅਗਾਧ ਅਦਵੈਖ ਸੁਭੂਤ ਭਵਿਖਤ ਭਵਾਨ ਅਭੈ ਹੈ। ਉਹ ਪਰਮੇਸ਼ਰ ਆਦ ਹੈ ਸਭ ਦਾ, ਸ੍ਰਿਸ਼ਟੀ ਦਾ ਆਦ ਹੈ। ਉਹ ਸ੍ਰਿਸ਼ਟੀ ਦਾ ਆਦ ਹੈ, ਜੋਤ ਦਾ ਆਦ ਨਹੀਂ ਹੈ। ਜੋਤ ਤਾਂ ਪਹਿਲਾਂ ਹੀ ਸੀਗੀ, ਸ੍ਰਿਸ਼ਟੀ ਦਾ ਆਦ ਹੈ।
ਅਨੰਤ।
ਅਨੰਤ ਹੈ, ਉਹਦਾ ਆਪਣਾ ਅੰਤ ਕੋਈ ਨਹੀਂ, ਆਪ ਵੀ ਜੋਤ ਸਰੂਪ ਹੀ ਹੈ ਅਨੰਤ।
ਅਗਾਧ ਅਦਵੈਖ।
ਅਗਾਧ ਹੈ, ਮਨੁੱਖੀ ਬੁੱਧੀ ਤੋਂ ਪਰੇ ਹੈ। ਮਨੁੱਖੀ ਬੁੱਧੀ ਬੁੱਝ ਲਵੇ ਉਹਨੂੰ, ਆਪਣੇ ਆਪ ਸਮਝ ਲਵੇ, ਕਿਉਂਕਿ ਗਿਆਨ ਇੰਦਰੇ ਨੇ ਗਿਆਨ ਇੰਦਰਿਆਂ ਤੋਂ ਪਰੇ ਹੈ। ਇਸ ਕਰਕੇ ਮਨੁੱਖੀ ਬੁੱਧੀ ਦੇ ਪਕੜ ਤੋਂ ਪਰੇ ਹੀ ਹੈ। ਮਨੁੱਖਾਂ ਨੂੰ ਨਹੀਂ ਪਤਾ ਹੁੰਦਾ ਕੀ ਹੈ, ਰਹਿੰਦਾ ਹੀ ਨਹੀਂ ਪਤਾ। ਅਦਵੈਖ, ਉਹਦੇ 'ਚ ਕੋਈ ਦਵੇਸ਼ ਨਹੀਂ ਹੈ, ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦਾ, ਕਿਸੇ ਨਾਲ ਨਫ਼ਰਤ ਨਹੀਂ ਕਰਦਾ।
ਅਦਵੈਖ।
ਸੁਭੂਤ ਭਵਿਖਤ ਭਵਾਨ ਅਭੈ, ਅਭੈ ਰਹਿੰਦਾ ਹਮੇਸ਼ਾ। ਭੂਤ ਵਿੱਚ ਵੀ ਅਭੈ ਸੀ ਉਹ, ਸ੍ਰਿਸ਼ਟੀ ਪੈਦਾ ਹੋਣ ਤੋਂ ਤਾਂ ਪੈਦਾ ਕੀਤੀ ਹੈ, ਉਦੋਂ ਪਹਿਲਾਂ ਵੀ ਅਭੈ ਸੀ, ਪੈਦਾ ਕੀਤੀ ਉਦੋਂ ਵੀ ਅਭੈ ਹੈ, ਹੁਣ ਵੀ ਅਭੈ ਹੈ, ਗਾਹਾਂ ਵੀ ਅਭੈ ਰਹੂਗਾ। ਭੈ ਨਹੀਂ ਉਹਨੂੰ ਹੈ, ਹਾਂ ਅਭੈ ਹੈ, ਤਿੰਨਾਂ ਕਾਲਾਂ 'ਚ ਅਭੈ ਰਹਿੰਦਾ।
ਅੰਤ ਵਿਹੀਨ ਅਨਾਤਮ ਆਪ ਅਦਾਖ ਅਦਾਗ ਅਦੋਗ ਅਛਿਦਰ ਅਛੈ ਹੈ।
ਅੰਤ ਵਿਹੀਨ ਹੈ, ਉਹਦਾ ਅੰਤ ਤਾਂ ਹੈ ਉਹਦੀ। ਅਨਾਤਮ ਆਪ, ਆਪ ਅਨਾਤਮ ਹੈ, ਅਨਾਤਮ ਹੈ। ਕੋਈ ਉਹਨੂੰ ਇੱਕ ਤਾਂ ਹੁੰਦਾ ਆਤਮ, ਆਤਮ ਜਦ ਹੈ ਨਾ ਮਾਇਆ ਦੇ ਵਿੱਚ ਆਤਮ, ਆਤਮ ਦੇ ਵਿੱਚ ਮੈਂ, ਮੈਂ ਮੇਰਾ ਆਤਮ ਦੇ ਵਿੱਚ ਹੈ। ਜਦੋਂ ਮੈਂ ਮੇਰਾ ਨਹੀਂ ਫਿਰ ਅਨਾਤਮ ਹੈ, ਆਤਮ ਨਹੀਂ ਰਹਿੰਦੀ, ਫਿਰ ਆਤਮਾ ਨਹੀਂ ਰਹਿੰਦੀ। ਕਿਉਂ? ਆਤਮਾ ਔਰ ਪਰਾਤਮ ਦੋ ਨੇ ਨਾ ਅੱਧੇ ਅੱਧੇ। ਜੇ ਆਤਮਾ ਤਾਂ ਪਰਾਤਮ ਵੀ ਹੈ, ਫਿਰ ਦਾਲ ਹੈ, ਫਿਰ ਤਾਂ ਦਾਲ ਨਹੀਂ ਹੈ ਉਹਦੇ ਵਿੱਚ। ਅਨਾਤਮਾ ਮਤਲਬ ਦਾਲ ਦਾ ਅੰਸ਼ ਨਹੀਂ ਹੈ ਉਹ 'ਚ, ਦਾਲ ਨਹੀਂ ਹੈ। ਜੇ ਆਤਮਾ ਹੈ ਤਾਂ ਪਰਾਤਮ ਵੀ ਹੈ, ਫਿਰ ਤਾਂ ਦਾਲ ਹੈ। ਅਨਾਤਮ ਹੈ, ਦਾਲ ਨਹੀਂ ਹੈ, ਦੁਚਿੱਤੀ ਨਹੀਂ ਹੈ ਉਹਦੇ ਵਿੱਚ, ਅਨਾਤਮ ਕਹਿੰਦੇ ਨੇ ਫਿਰ ਉਹਨੂੰ।
ਅਦਾਗ।
ਆਤਮ ਆਪਣਾਪਣ ਹੁੰਦਾ, ਮੈਂ ਵੱਖਰਾ ਕੁਛ, ਵੱਖਰਾ ਨਹੀਂ ਕੁਛ ਉਹਦਾ।
ਜੇ ਵੱਖਰਾ ਹੋਵੇ ਸੱਚਖੰਡ ਦੇ ਵਿੱਚ ਏਕਤਾ ਕਿਵੇਂ ਹੋਵੇ ਫਿਰ? ਵੱਖਰਾ ਸੰਸਾਰ 'ਚ ਹੈ, ਸਾਡਾ ਵੱਖਰਾ ਵੱਖਰਾ ਕੋਈ ਸੰਸਾਰ 'ਚ ਹੈ। ਜਿੱਥੇ ਆਤਮਾ ਉੱਥੇ ਤਾਂ ਇੱਕ ਦੂਜੇ ਨਾਲ ਰਹਿ ਨਹੀਂ ਮਿਲਦੀ, ਉੱਥੇ ਤਾਂ ਮੈਂ ਮੇਰੀ ਹੈ ਨਾ। ਆਤਮ ਦਾ ਮਤਲਬ ਮੈਂ ਮੇਰੀ ਹੁੰਦਾ, ਮੈਂ ਮੇਰੀ ਨਹੀਂ ਹੈ।
ਅਦਾਗ ਅਦੋਖ।
ਅਦਾਗ ਹੈ, ਕੋਈ ਦਾਗ ਨਹੀਂ ਹੈ। ਦਾਗ ਹੈ ਵਕਾਰ ਦਾ ਲੱਗਣਾ, ਵਕਾਰ ਕੋਈ ਹੈ ਨਹੀਂ, ਦਾਗ ਹੈ ਨਹੀਂ,
ਅਦੋਖ।
ਦੋਖ ਨਹੀਂ ਕੋਈ, ਕਮੀ ਨਹੀਂ ਕੋਈ, ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈ, ਭੁੱਖ ਨਹੀਂ ਕੋਈ, ਲੋਭ ਨਹੀਂ, ਹੰਕਾਰ ਨਹੀਂ।
ਅਛਿੱਦਰ ਅਛੈ ਹੈ।
ਅਛਿੱਦਰ ਹੈ ਕੋਈ, ਉਹਦਾ ਜਿਹੜਾ ਹੈ ਨਾ ਜੋਤ ਘਟਦੀ ਵੱਧਦੀ ਨਹੀਂ, ਚਿੰਤਾ ਨਾਲ ਘਟਣੀ ਵਧਣੀ। ਕੋਈ ਐਸਾ ਵੱਡਾ ਪ੍ਰਭਾਵ ਨਹੀਂ ਉਹ 'ਤੇ ਪਾ ਸਕਾ ਕਿ ਉਹਨੂੰ ਡਰਾ ਦੇਵੇ ਜਾਂ ਉਹਦੇ ਤੇ ਆਪਣਾ ਪ੍ਰਭਾਵ ਪਾ ਕੇ ਉਹ ਤੇ ਹੋਰ ਕੁਝ ਕਰਾ ਲਵੇ ਆਪਣੀ ਮਰਜ਼ੀ ਨਾਲ, ਏਦਾਂ ਨਹੀਂ ਹੋ ਸਕਦਾ।
ਅਛੈ ਹੈ।
ਅਛਿੱਦਰ ਅੱਛਾ ਹੈ, ਅਛਿੱਦਰ ਹੈ ਜਦੋਂ ਉਹ ਛੇਦ ਨਹੀਂ ਕੀਤਾ ਜਾ ਸਕਦਾ, ਨੁਕਸ ਕੱਢ ਕੇ ਉਹਨੂੰ ਝੂਠਾ ਨਹੀਂ ਕੀਤਾ ਜਾ ਸਕਦਾ। ਜਿਵੇਂ ਝੂਠ ਨੂੰ ਅਸੀਂ ਨੁਕਸ ਕੱਢ ਕੇ ਝੂਠੀਆਂ ਮੱਤਾਂ ਨੂੰ, ਮਨਮੱਤਾਂ ਨੂੰ, ਉਹ 'ਚ ਨੁਕਸ ਕੱਢ ਕੇ ਉਹਦੇ ਤੇ ਪ੍ਰਭਾਵ ਪਾ ਦਿੰਦੇ ਹਾਂ। ਸੱਚੀ ਇਹ ਤੇ ਸੱਚ ਤੇ ਪ੍ਰਭਾਵ ਤਾਂ ਪਊ ਜੇ ਇਹ 'ਚ ਨੁਕਸ ਹੀ ਨਹੀਂ ਕੋਈ ਪ੍ਰਭਾਵ, ਇਹ ਤੇ ਕੀ ਪੈਣਾ। ਅਛਿੱਦਰ ਹੈ, ਛਿੱਦਰ ਉੱਥੇ ਹੋਣਾ ਜਿੱਥੇ ਕੋਈ ਕੱਚ ਹੈ, ਝੂਠ ਹੈ, ਕੱਚ ਤੇ ਹੀ ਛਿੱਦਰ ਹੋਣਾ ਜਾ ਕੇ।
ਲੋਗਨ ਕੇ ਕਰਤਾ ਹਰਤਾ, ਜਲ ਮੈਂ ਥਲ ਮੈਂ ਭਰਤਾ ਪ੍ਰਭ ਵੈ ਹੈ।
ਲੋਗਨ ਕੇ ਕਰਤਾ ਹਰਤਾ, ਸੰਸਾਰ ਦੇ ਜਿਹੜੇ ਲੋਕ ਨੇ ਉਹਨਾਂ ਦਾ ਕਰਤਾ ਵੀ ਹੈ, ਹਰਤਾ ਵੀ ਹੈ। ਇਹ ਸਰੀਰ ਨਾਲ ਆਤਮਾ ਨੂੰ ਜੋੜ ਵੀ ਦਿੰਦਾ, ਸਰੀਰ ਨਾਲ ਆਤਮਾ ਨੂੰ ਅਲੱਗ ਵੀ ਕਰ ਦਿੰਦਾ। ਹਰਤਾ ਹੈ, ਪ੍ਰਾਣ ਹਰ ਲੈਣੇ, ਪ੍ਰਾਣ ਪਾ ਦੇਣੇ। ਭਰਤਾ ਭਰਤਾ ਹੈ ਸਰੀਰ ਕਰਕੇ ਔਰ ਮਨ ਕਰਕੇ ਗਿਆਨ ਦੇਣਾ, ਬੁੱਧੀ ਜੋ ਉਹਦੀ ਕਮੀਆਂ ਨੂੰ, ਘਾਟ ਨੂੰ ਪੂਰਾ ਕਰਨਾ, ਭਰਨਾ।
ਜਲ ਮੈਂ ਥਲ ਮੈਂ ਭਰਤਾ ਪ੍ਰਭ ਵੈ ਹੈ।
ਜਲ ਮੈਂ ਚਾਹੇ ਹੈ ਚਾਹੇ ਥਲ ਮੈਂ ਜੀਵ ਨੇ,
ਭਰਤਾ ਪ੍ਰਭ ਵੈ ਹੈ।
ਭਰਤਾ ਹੈ, ਭਰਨ ਵਾਲਾ। ਸਰੀਰ ਕਰਕੇ ਵੀ ਭੁੱਖ ਪੂਰੀ ਕਰਦਾ, ਗਿਆਨ ਦੀ ਭੁੱਖ ਵੀ ਪੂਰੀ ਕਰਦਾ, ਆਤਮਾ ਦੀ ਭੁੱਖ ਵੀ ਪੂਰੀ ਕਰਦਾ, ਸਰੀਰ ਦੀ ਭੁੱਖ ਵੀ ਪੂਰੀ ਕਰਦਾ। ਭਰਤਾ ਪ੍ਰਭ ਹੈ, ਉਹ ਪ੍ਰਭ ਆਪ ਹੈ, ਉਹ ਪ੍ਰਭ ਆਪ ਹੀ ਪ੍ਰਭ ਹੈ, ਵੈ ਹੈ।
ਦੀਨ ਦਿਆਲ ਦਇਆ ਕਰ ਸ੍ਰੀਪਤ, ਸੁੰਦਰ ਸ੍ਰੀਪਤ ਮਾਪਤ ਵੈ ਹੈ।
ਉਸੇ ਨੂੰ ਅਸੀਂ ਉਤਲੇ ਸਵਈਏ ਚ ਸੁੰਦਰ ਸ੍ਰੀ ਪਦਮਪਤ ਕਿਹਾ ਸੀ।
ਉਸੇ ਨੂੰ ਉਤਲੇ ਸਵਈਏ ਵਿੱਚ ਸੁੰਦਰ ਸ੍ਰੀ ਪਦਮਾਪਤ ਕਿਹਾ ਸੀ। ਕਿਤੇ ਸਮਝ ਲਓ ਵੀ ਪਦਮਾਪਤ ਨੂੰ ਸ੍ਰੀ ਪਦਮਾਪਤ, ਵੀ ਪਦਮਾਪਤ ਦੀ ਗੱਲ ਕਰਤੀ, ਦੁਬਾਰਾ ਫਿਰ ਸ੍ਰੀ ਪਦਮਾਪਤ ਵਰਤਿਆ ਤਾਂ ਕਿ ਉਹ ਪਹਿਲੇ ਸਵਈਏ ਵਾਲਾ ਭੁਲੇਖਾ ਨਾ ਪੈ ਜਾਏ।
ਵਿਸ਼ਨੂੰ ਵਾਲਾ।
ਹਾਂ, ਦੀਨ ਦਿਆਲ ਦਿਆਨਿਧ ਦੋਖਣ,
ਦਇਆ ਕਰ, ਦਇਆ ਕਰ ਸ੍ਰੀਪਤ,
ਦਇਆ ਕਰ ਇਹ ਸ੍ਰੀਪਤ, ਤੂੰ ਦੀਨਾਂ ਤੇ ਦਇਆ ਕਰਨ ਵਾਲਾ, ਮੇਰੇ ਤੇ ਵੀ ਦਇਆ ਕਰ।
ਸੁੰਦਰ ਸ੍ਰੀ ਪਦਮਾਪਤ ਵੈ ਹੈ।
ਸੁੰਦਰ ਸ੍ਰੀ ਪਦਮਾਪਤ, ਤੂੰ ਸੁੰਦਰ ਸ੍ਰੀ ਪਦਮਾਪਤ ਹੈ। ਸ੍ਰੀ ਪਦਮਾਪਤ ਕਹਿੰਦੇ ਨੇ ਵਿਵੇਕ ਬੁੱਧੀ ਨੂੰ। ਪਦਮਾ ਵਿਵੇਕ ਬੁੱਧੀ ਦਾ ਨਾਮ। ਜਿਹੜੇ ਗੁਰ ਕੇ ਚਰਨ ਨੇ ਹਿਰਦੇ 'ਚ, ਇਹ ਚਰਨਾਂ ਤੋਂ ਹੀ ਪੈਦਾ ਹੋਈ ਹੋਈ, ਚਰਨਾਂ ਦੀ ਆਵਾਜ਼ ਦਾ ਨਾਮ ਹੈ। ਪਦਮ ਚਰਨ ਨੂੰ ਕਹਿੰਦੇ ਨੇ ਨਾ। ਉਹ ਖੁਰਾਸਾਨ ਵੀ ਇਸ ਨੂੰ ਕਿਹਾ, ਖੁਰਾਸਾਨ ਖਸਮਾਨਾ ਕੀਆ, ਆਪਣੇ ਪੈਰਾਂ ਦੀ ਆਵਾਜ਼ ਮੇਰੇ ਹਿਰਦੇ 'ਚ ਕੀਤੀ। ਖੁਰ ਪੈਰਾਂ ਨੂੰ ਕਹਿੰਦੇ ਨੇ। ਇਹ ਉਹਦੇ ਚਰਨਾਂ ਦੀ ਬਿੜਕ ਆਵਾਜ਼ ਹੈ। ਇਹ ਪਦਮਾ ਪੈਰ ਨੂੰ ਕਹਿੰਦੇ ਨੇ, ਪਦਮਾਪਤੀ ਹੈ। ਉਹ ਜਿਹਦੇ ਚਰਨ ਨੇ ਉਹੀ ਹੈ। ਗੁਰ ਕੇ ਚਰਨ ਬਸੇ ਮੇ ਰਹੀਏ। ਇਹ ਚਰਨਾਂ ਦਾ ਮਾਲਕ ਹੈ। ਚਰਨ ਕੀ ਨੇ? ਚਰਨ ਉਹਦੇ ਗੁਣ ਨੇ, ਚਰਨ ਉਹਦੇ ਸ਼ਬਦ ਨੇ। ਉਹਦਾ ਜਿਹੜੇ ਗੁਣ ਨੇ ਉਹ ਚਰਨੇ ਨੇ, ਉਹਦਾ ਜਿਹੜਾ ਉਪਦੇਸ਼ ਹੈ ਉਹਦੇ ਚਰਨੇ ਨੇ।
ਸੁੰਦਰ ਸ੍ਰੀ ਪਦਮ,
Gurmat ਉਹਦੇ ਚਰਨੇ ਨੇ, ਵਿਵੇਕ ਬੁੱਧੀ ਉਹਦੇ ਚਰਨੇ ਨੇ। ਤਾਂ ਹੀ ਕਹੇ ਚਰਨ ਸ਼ਰਨ ਜੇ ਬਸਤ ਭਵਾਨੀ। ਇਹਨਾਂ ਨੂੰ ਨਹੀਂ ਪਤਾ ਉਹਦਾ ਅਰਥ ਕੀ ਬਣਦਾ, ਚਰਨ ਸ਼ਰਨ ਜੇ ਬਸਤ ਭਵਾਨੀ। ਉਹ ਚਰਨਾਂ ਦੇ ਵਿੱਚ ਹੀ ਵਸਦੀ ਹੈ ਭਵਾਨੀ। ਉਹਦੇ ਚਰਨਾਂ ਦੀ ਆਵਾਜ਼ ਚਰਨਾਂ ਦੇ ਵਿੱਚੇ ਵਸਦੀ ਹੁੰਦੀ ਹੈ, ਹੋਰ ਕਿੱਥੇ ਵਸਦੀ ਹੁੰਦੀ ਹੈ? ਚਰਨਾਂ ਜੋ ਆਵਾਜ਼ ਨਿਕਲਦੀ ਹੈ ਉਹਦੇ, ਇਹ ਉਹਦੇ ਚਰਨਾਂ ਦੀ ਆਵਾਜ਼ ਹੈ, ਵਿੜਕੇ ਹੈ ਬਸ। ਜਿਹੜੇ ਹਿਰਦੇ ਚੋਂ ਆਉਂਦਾ ਉਹਦੀ ਆਵਾਜ਼ ਹੈ। ਜਾਂ ਆਪਾਂ ਤੁਰਦਿਆਂ ਵਿੜਕ ਨਹੀਂ ਆਉਂਦੀ, ਵਿੜਕ ਕਿੱਥੋਂ ਆਉਂਦੀ ਹੈ? ਚਰਨਾਂ ਤੋਂ ਵੀ ਵਿੜਕ ਆਉਂਦੀ ਹੈ ਨਾ। ਉਹ ਤਾਂ ਗਿਆ ਚਰਨ ਛੱਡ ਜੇ ਬਸਤ ਭਵਾਨੀ। ਉਹ ਬਦਵਾ ਹੋ ਰਹੀ ਹੈ, ਮੇਰੇ ਰੌਲੇ 'ਚ ਫਿਰੀ ਜਾਂਦੇ ਨੇ। ਆਹ ਤਾਂ ਜੀ ਆਹ ਲਿਖਿਆ ਹੋਇਆ। ਇਹਨਾਂ ਨੂੰ ਕੀ ਪਤਾ ਵੀ ਚਰਨ ਸ਼ਰਨ ਕੀ ਹੁੰਦੀ ਹੈ।
Gurbani ਮੈਂ ਹਰ ਨਾਮ,
ਇਹਨਾਂ ਕੋਲ ਚਰਨ ਸ਼ਰਨ ਉਹ ਭਾਈ ਗੁਰਦਾਸ ਵਾਲੀ ਹੈ ਅਸਲ 'ਚ। ਉਹ ਭਾਈ ਗੁਰਦਾਸ ਦੇ ਨਾਮ ਤੇ ਨਹੀਂ ਚਰਨ ਸ਼ਰਨ, ਸੰਸਾਰੀ ਬੋਲੀ ਦੀ ਚਰਨ ਸ਼ਰਨ ਉਹ ਹੈ। ਉਹ ਸੰਸਾਰੀ ਬੋਲੀ ਦੀ ਚਰਨ ਸ਼ਰਨ ਹੋਰ ਹੁੰਦਾ, ਇਹ ਗੱਲ ਹੋਰ ਹੈ।
Gurbani ਮੈਂ ਹਰ ਨਾਮ ਸਮਾਏ।
ਆਹੋ,
ਸੁੰਦਰ ਸ੍ਰੀ ਪਦਮਾਪਤ ਵੈ ਹੈ।
ਸੁੰਦਰ ਸ੍ਰੀ ਪਦਮਾਪਤ, ਉਹ ਸੁੰਦਰ ਸ੍ਰੀ ਪਦਮਾਪਤ ਹੈ, ਉਹ ਜੋਤ ਸਰੂਪ ਹੈ, ਉਹ ਉਹਦੀ ਗੱਲ ਕਰਦੇ ਹਾਂ ਅਸੀਂ। ਉਹ ਹੈ ਸੁੰਦਰ ਸ੍ਰੀ ਪਦਮਾਪਤ, ਜਿਹਦੇ ਚ ਉੱਪਰਲੇ ਗੁਣ ਨੇ ਸਾਰੇ। ਵਿਸ਼ਨੂੰ ਚ ਨਹੀਂ ਇਹ ਗੁਣ ਹੈਗੇ।
ਲੋਗਨ ਕੇ ਹਰਤਾ ਕਰਤਾ,
ਲੋਕਣ ਕੇ ਹਰਤਾ ਕਰਤਾ ਵਿਸ਼ਨੂੰ ਕਿੱਥੇ ਹੈ? ਲੋਕਣ ਕੇ ਹਰਤਾ, ਉਹ ਤਾਂ ਮਾਲਾ ਫੇਰਦਾ ਸ੍ਰੀ ਪਦਮਾਪਤ ਦੀ।
ਪਦਮਾਪਤ ਉਹਨੂੰ ਤਾਂ ਕਹਿੰਦੇ ਨੇ, ਜਿਵੇਂ Khalsa ਅਸੀਂ ਆਪਣੇ ਆਪ ਨੂੰ ਕਹਿਣ ਲੱਗੇ, Khalsa ਅਸਲ 'ਚ ਪਰਮੇਸ਼ਰ ਹੈ। ਜਿਹੜੇ Khalsa ਮੰਨ ਕੇ ਪਰਮੇਸ਼ਰ ਨੂੰ ਪੂਜਾ ਕਰਦੇ ਨੇ, ਮੰਨਦੇ ਨੇ, ਉਹ ਉਹਨਾਂ ਦਾ ਉਹੀ ਪੈ।